ਅੱਜ ਅ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਾਡੇ ਪੰਜਾਬ ਵਿਧਾਨ ਸਭਾ ਦੇ ਸਾਥੀ ਡਾਕਟਰ ਨਿੱਝਰ, ਡਾਕਟਰ ਅਜੇ ਗੁਪਤਾ ਜੀ, ਸਾਡੇ ਡਿਪਟੀ ਕਮਿਸ਼ਨਰ ਸਾਹਿਬ, ਸੀਪੀ ਸਾਹਿਬ ਔਰ ਇੱਥੋਂ ਦੀਆਂ ਅੰਮ੍ਰਿਤਸਰ ਸ਼ਹਿਰ ਦੀਆਂ ਸਮਾਜਿਕ ਸੰਸਥਾਵਾਂ ਦੇ ਨੁਮਾਇੰਦਿਆਂ ਦੇ ਨਾਲ ਇੱਕ ਮੀਟਿੰਗ ਰੱਖੀ ਗਈ ਸੀ ਔਰ ਉਹਦਾ ਵਿਸ਼ਾ ਇਹ ਹੈ ਕਿ ਅ, ਗੁਰੂ ਰਾਮਦਾਸ ਪਾਤਸ਼ਾਹ ਨੇ ਸਾਢੇ ਚਾਰ ਸੌ ਸਾਲ ਪਹਿਲਾਂ ਅ, ਸ੍ਰੀ ਅੰਮ੍ਰਿਤਸਰ ਸਾਹਿਬ ਇਹ ਨਗਰ ਵਸਾਇਆ ਸੀ, ਤੋ ਉਹਦਾ ਸਾਢੇ ਚਾਰ ਸੌ ਸਾਲਾ ਦੋ ਹਜ਼ਾਰ ਸਤਾਈ 'ਚ ਆ ਰਿਹਾ, ਤੋ ਉਹਨੂੰ ਕਿਸ ਤਰ੍ਹਾਂ ਅੰਮ੍ਰਿਤਸਰ ਦਾ ਵਿਜ਼ਨ ਹੋਵੇ, ਕਿਸ ਤਰ੍ਹਾਂ ਅਸੀਂ ਉਹਨੂੰ ਸੈਲੀਬ੍ਰੇਟ ਕਰਨਾ, ਉਹਦੀ ਇੱਕ ਪਲੇਠੀ ਇੱਕ ਮੀਟਿੰਗ ਅੱਜ ਇੱਥੇ ਅ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਰਗੇਨਾਈਜ਼ ਕੀਤੀ ਗਈ ਸੀ ਔਰ ਹਰ ਦੋ ਮਹੀਨੇ ਬਾਅਦ ਇਹ ਮੀਟਿੰਗ ਹੋਇਆ ਕਰੇਗੀ। ਔਰ ਕਿਸ ਤਰ੍ਹਾਂ ਸਾਡੀ ਜਿਹੜੀ ਸਿਵਲ ਸੁਸਾਇਟੀ ਆ, ਸਾਡੀਆਂ ਵੱਖ-ਵੱਖ ਐਨ ਜੀ ਓਜ਼ ਆ, ਸਾਡੀਆਂ ਸੰਸਥਾਵਾਂ, ਉਹ ਅ, ਇਸ ਮੌਕੇ ਨੂੰ ਅ, ਮਨਾਉਣਾ ਚਾਹੁੰਦੀਆਂ, ਅ, ਸ਼ਹਿਰ ਦੀ ਬਿਹਤਰੀ ਲਈ ਕਿਸ ਤਰ੍ਹਾਂ ਕੰਮ ਕਰਨਾ ਚਾਹੁੰਦੀਆਂ, ਉਹ ਸਾਰੇ ਪ੍ਰਪੋਜ਼ਲ ਜਿਹੜੇ ਆ ਉਹ ਅ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਉਹ ਉਹ ਦੇਣਗੇ ਔਰ ਸਰਕਾਰ ਉਹਦੇ ਵਿੱਚ ਐਜ਼ ਅ ਫੈਸਿਲਿਟੇਟਰ ਕਿਸ ਤਰ੍ਹਾਂ ਕੰਮ ਕਰੇਗੀ, ਕਿੱਥੇ ਕਿੱਥੇ ਨਵੇਂ ਪ੍ਰੋਜੈਕਟ ਸ਼ਹਿਰ ਵਾਸਤੇ ਅ, ਉਹਨੂੰ ਕੰਸੈਪਚੁਅਲਾਈਜ਼ ਕਰਨਾ ਹੈ, ਉਹਨਾਂ ਨੂੰ ਲਿਆਉਣਾ ਹੈ, ਜਿਹੜੇ ਪ੍ਰੋਜੈਕਟ ਰੁਕੇ ਹੋਏ ਆ ਉਹਨਾਂ ਨੂੰ ਕਿਸ ਤਰ੍ਹਾਂ ਚਲਾਉਣਾ ਹੈ। ਅ, ਔਰ ਉਹਦੇ ਨਾਲ ਨਾਲ ਹੀ ਜਿਵੇਂ ਛੋਟੇ ਛੋਟੇ ਇਸ਼ੂ ਹੈ ਲੇਕਿਨ ਬਹੁਤ ਜ਼ਰੂਰੀ ਹੈ, ਜਿਵੇਂ ਸਫਾਈ ਦਾ ਇਸ਼ੂ ਕਿਸੇ ਜਗ੍ਹਾ ਰੁਕਿਆ ਹੋਇਆ, ਕਿਸੇ ਜਿਹੜੀਆਂ ਅ, ਤਾਰਾਂ ਵਗੈਰਾ ਜਿਹੜੀਆਂ ਰਸਤਿਆਂ ਦੇ ਵਿੱਚ ਜਾਂ ਰਸਤਿਆਂ ਤੇ ਕਬਜ਼ੇ ਹੋਏ ਹੈ, ਅ, ਜਾਂ ਜਿਵੇਂ ਯੂਰੀਨਲ ਵਗੈਰਾ ਦੀ ਅ, ਜਿਹੜੀਆਂ ਸਮੱਸਿਆ, ਉਹ ਉਹਨਾਂ ਨੂੰ ਹੱਲ ਕਰਨ ਬਾਰੇ ਅੱਜ ਵਿਚਾਰ ਵਟਾਂਦਰਾ ਹੋਇਆ। ਸੋ ਬੜੀ ਪੋਜ਼ਿਟਿਵ ਇਹ ਇਹ ਮੀਟਿੰਗ ਰਹੀ। ਆਪ ਸਭ ਦਾ ਵੀ ਬਹੁਤ ਧੰਨਵਾਦ, ਤੁਸੀਂ ਬੜਾ ਸਮਾਂ ਕੱਢ ਕੇ ਅ, ਇੱਥੇ ਅ, ਹਾਜ਼ਰੀ ਦਿੱਤੀ ਹੈ ਤੇ ਤੁਸੀਂ ਵੀ ਸੁਜੈਸ਼ਨ ਇਹਦੇ ਸੰਬੰਧ ਦਿਓ।
ਸਰ, ਉਹਦੇ ਵਿੱਚ ਆਪਾਂ ਜੇ ਦੁਕਾਨ ਵੇਚਣਾ ਤਾਂ ਪੂਰੀ ਹੋਏ ਹੋਰ ਹੋਰ ਹੋਣੇ ਚਾਹੀਦੇ। ਬੱਸ ਅੱਡੇ ਵਾਲਾ ਸ਼ਹਿਰ ਹਰਿਮੰਦਰ ਸਾਹਿਬ ਰਸਤਾ ਤਾਂ ਉਹ ਨੀਚੇ ਦੁਕਾਨਾਂ ਤੇ ਬਾਕੀ ਬੱਸ ਤੋਂ ਉੱਪਰ ਦਾ ਵਾ। ਉਹ ਸਭ ਚੀਜ਼ਾਂ ਹੁੰਦੀਆਂ ਨੇ, ਬਹੁਤ ਚੀਜ਼ਾਂ ਦਾ ਉੱਪਰ।
ਇਹਦੀ ਸਾਰੀ ਡਿਟੇਲ ਲੈ ਲਈ ਜਾਏਗੀ ਤੇ ਜੋ ਵੀ ਕਾਰਵਾਈ ਉਹਦੇ 'ਚ ਕਰਨ ਵਾਲੀ ਹੋਊ ਉਹ ਕਰੋ।
ਸਰ, ਵਿਰਾਸਤੀ ਮਾਰਗ ਤੇ ਸਫਾਈ ਨਹੀਂ ਪ੍ਰੋਪਰ ਹੋ ਪਾਉਂਦੀ।
ਸ਼ਹਿਰ ਵਾਸੀਆਂ ਨੂੰ ਅਪੀਲ ਕਰ
ਸਮੇਂ ਸਮੇਂ ਤੇ ਪ੍ਰਸ਼ਾਸਨ ਆਉਂਦਾ ਹੈ, ਲੇਕਿਨ ਲਗਾਤਾਰ ਜਦੋਂ ਸ਼ਰਧਾਲੂ ਆਉਂਦੇ ਆ, ਕਾਫੀ ਗੰਦਗੀ ਦੇਖਣ ਨੂੰ ਮਿਲਦੀ।
ਇਹਦੇ ਬਾਰੇ ਕਮਿਸ਼ਨਰ ਕਾਰਪੋਰੇਸ਼ਨ ਨਾਲ ਬੜੀ ਡਿਟੇਲ 'ਚ ਗੱਲਬਾਤ ਹੋਈ ਹੈ। ਅ, ਅ, ਬਾਬਾ ਜੀ ਭੂਰੀ ਵਾਲੇ ਵੀ ਇਹ ਇਹ ਸੇਵਾ ਦੇ ਵਿੱਚ ਲੱਗੇ ਹੋਏ। ਹੋਰ ਵੀ ਜਿੱਥੇ ਜਿੱਥੇ ਕਮੀਆਂ ਉਹਨਾਂ ਨੂੰ ਰਲ ਮਿਲ ਕੇ ਆਪਾਂ ਦੂਰ ਕਰਾਂਗੇ ਔਰ ਗੁਰੂ ਸਾਹਿਬ ਮਿਹਰ ਕਰਨਗੇ। ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ, ਇੱਥੇ ਹਰ ਤਰ੍ਹਾਂ ਦੀ ਮਿਹਰ ਮਿਲਦੀ ਹੈ, ਜੋ ਮੰਗਦੇ ਆ ਉਹ ਮਿਲਦਾ ਜੀ।
ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ।
ਅ, ਬਿਲਕੁਲ, ਇਹ ਸਾਢੇ ਚਾਰ ਸੌ ਸਾਲਾ ਜਿਹੜਾ ਇਤਿਹਾਸਕ ਜਿਹੜਾ ਮੌਕਾ ਹੋਏਗਾ, ਉਹਦੇ ਵਿੱਚ ਵੱਧ ਚੜ੍ਹ ਕੇ ਸਾਰੇ ਸ਼ਹਿਰ ਵਾਸੀ ਹਿੱਸਾ ਪਾਉਣ ਵਾਸਤੇ ਅੱਜ ਤੋਂ ਹੀ ਪਲਾਨਿੰਗ ਕਰ ਲੈਣ ਔਰ ਸ਼ਹਿਰ ਦੀ ਦਿੱਖ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਜਿਵੇਂ ਦੁਨੀਆ ਦੇ ਨਕਸ਼ੇ 'ਤੇ ਇਹਦਾ ਨਾਂ ਹੈ, ਉਸ ਤਰ੍ਹਾਂ ਦੀ ਦਿੱਖ ਵੀ ਵਧੀਆ ਹੋਣੀ ਚਾਹੀਦੀ ਹੈ। ਸੋ ਉਹਨਾਂ ਦੀ ਆਪਣੀ ਵੀ ਡਿਊਟੀ ਹੈ ਸ਼ਹਿਰ ਵਾਸੀਆਂ ਦੀ ਕਿ ਜਿਹੜੇ ਆਉਣ ਵਾਲੇ ਪੁਆਇੰਟ ਹੈ ਜਾਂ ਰੋਡਾਂ ਦੇ ਨਾਲ ਜਿਨ੍ਹਾਂ ਦੇ ਘਰ ਹੈ ਜਾਂ ਜਿਨ੍ਹਾਂ ਦੇ ਕਾਰੋਬਾਰ ਹੈ, ਉਹਨਾਂ ਨੂੰ ਬਹੁਤ ਸੋਹਣੇ ਤੋਂ ਸੋਹਣਾ ਬਣਾ ਕੇ ਰੱਖਣ। ਤਾਂ ਕਿ
ਸਰ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਜਿਹੜੇ ਪ੍ਰੋਜੈਕਟ ਤੁਹਾਡੇ ਵੱਲੋਂ ਦੱਸੇ ਜਾ ਰਹੇ ਨੇ, ਕਿਹੜੇ ਕਿਹੜੇ ਕੰਮ ਦੀ ਸ਼ੁਰੂਆਤ ਕੀਤੀ ਜਾਏਗੀ?
ਇਹ ਆਉਣ ਵਾਲੇ ਸਮੇਂ 'ਚ ਅਗਲੀਆਂ ਮੀਟਿੰਗ ਦੇ ਵਿੱਚ ਅਸੀਂ ਡਾਈਵਰਜ ਕਰਾਂਗੇ।
ਸਰ, ਇੱਕ ਸਵਾਲ ਨਾ ਕਿ ਦਿੱਲੀ ਪਈ ਮੈਟਰੋ ਟੈਕਸੀ ਤੇ ਰੋਕੇ ਗਏ ਨੇ ਪੈਟਰੋਲ ਪੰਪ ਤੇ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ ਕਿ ਗੁਰੂ ਸਾਹਿਬ ਦੇ ਬੜੇ ਲੋਕ ਕਿ ਪਹਿਲਾਂ ਏਅਰਪੋਰਟ ਤੋਂ ਰੋਕਿਆ ਗਿਆ ਉਹਨਾਂ ਨੂੰ ਪੈਟਰੋਲ ਪੰਪ ਤੇ, ਪੰਜਾਬ ਦੇ ਵਿੱਚ ਵੀ ਛੋਟੇ ਜਿਹੇ ਉਸ ਚੀਜ਼ ਨੂੰ ਰੋਕਿਆ ਗਿਆ, ਤੇ ਹੁਣ ਐਜੂਕੇਸ਼ਨ ਦੀ ਨਿਰਦੇਸ਼ ਕੀਤੀ ਗਈ ਹੈ।
ਦੇਖੋ, ਸੰਵਿਧਾਨ ਦੇ ਅਨੁਸਾਰ ਸਾਨੂੰ ਜਿਹੜੇ ਜਿਹੜੇ ਅਧਿਕਾਰ ਮਿਲੇ ਆ, ਉਹਨਾਂ ਨੂੰ ਰੋਕਣਾ ਸੰਵਿਧਾਨ ਦਾ ਅਪਮਾਨ। ਤੋ ਉਹਦੇ ਬਾਰੇ ਮੇਰੇ ਵੱਲੋਂ ਵੀ ਔਰ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਵੀ ਕੇਂਦਰ ਸਰਕਾਰ ਨੂੰ ਲਿਖਿਆ ਗਿਆ ਔਰ ਮੈਨੂੰ ਆਸ ਹੈ ਵੀ ਕੇਂਦਰ ਸਰਕਾਰ ਇਹਦੇ ਉੱਤੇ ਪੋਜ਼ੀਟਿਵ ਜਿਹੜਾ ਉਹ ਐਕਸ਼ਨ ਲਵੇਗੀ।
ਲੱਗਦਾ ਇਹਦਾ ਮਾਹੌਲ ਖਰਾਬ ਕੀਤਾ ਜਾਂਦਾ ਕਿ
ਲੋਕ ਤੇ ਬਹੁਤ ਕੋਸ਼ਿਸ਼ ਕਰਦੇ, ਲੇਕਿਨ ਪੰਜਾਬ 'ਚ ਹੁੰਦਾ ਨਹੀਂ ਮਾਹੌਲ ਖਰਾਬ। ਪੰਜਾਬ ਦਾ ਭਾਈਚਾਰਾ ਇੰਨਾ ਸਟਰੋਂਗ ਹੈ। ਅਸੀਂ ਤਾਂ ਸਾਰੇ ਗੁਰੂ ਸਾਹਿਬ ਦਾ ਜਿਹੜਾ ਸਾਨੂੰ ਹੁਕਮ ਹੈ, ਸਭੇ ਸਾਂਝੀਵਾਲ ਸਦਾਇਨ, ਤੋ ਉਸ ਹੁਕਮ ਤੇ ਚੱਲਣ ਵਾਲੇ ਆ। ਤੇ ਬੜੀਆਂ ਬੜੀਆਂ ਤਾਕਤਾਂ ਲੱਗੀਆਂ ਰੌਲਾ ਪਾਉਣ ਵਾਸਤੇ, ਮਾਹੌਲ ਖਰਾਬ ਕਰਨ, ਪਰ ਇੱਥੇ ਨਹੀਂ ਹੋਣਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਟਿੰਗ ਅੱਜ ਅੰਮ੍ਰਿਤਸਰ ਸਿਫਤੀ ਦਾ ਘਰ, ਕਲੀਨ ਅੰਮ੍ਰਿਤਸਰ ਗ੍ਰੀਨ ਅੰਮ੍ਰਿਤਸਰ ਦੇ ਤਹਿਤ ਜੋ ਮੌਜੂਦਾ ਸਰਕਾਰਾਂ ਵਾ, ਇਹਨਾਂ ਕੋਈ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਆ ਰਹੀ ਆ ਦੋ ਹਜ਼ਾਰ ਸਤਾਈ ਦੇ ਵਿੱਚ। ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਜੋ ਜੋ ਸ਼ਹਿਰ ਦੇ ਕਾਰਜ ਕੀਤੇ ਜਾ ਰਹੇ ਆ ਇਨਵਾਇਰਮੈਂਟ ਦੇ, ਸਾਫ਼ ਸਫਾਈ ਦੇ, ਉਹ ਆਪ ਜੀ ਨੂੰ ਸਾਰਾ ਪਤਾ ਹੀ ਆ। ਬਾਕੀ ਜਿੱਥੇ ਮਹਾਂਪੁਰਸ਼ਾਂ ਦੀਆਂ ਡਿਊਟੀਆਂ ਪ੍ਰਸ਼ਾਸਨ ਹੋਰ ਲਗਾਏਗਾ ਤੇ ਬਾਬਾ ਜੀ ਮਹਾਂਪੁਰਸ਼ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿੰਨਾ ਵੀ ਹੋ ਸਕਦਾ ਗੁਰੂ ਘਰ ਦੀ ਸੇਵਾ ਕਰਨਗੇ। ਦਸ ਬਾਰਾਂ ਸਾਲ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਾਵਨ ਆਉਣ ਜਾਣ ਵਾਲੇ ਰਸਤਿਆਂ ਦੀ ਮਹਾਂਪੁਰਸ਼ਾਂ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਨਿਰੰਤਰ ਜਾਰੀ ਹੈ ਦਿਨ ਰਾਤ। ਹੁਣ ਨਵਾਂ ਪ੍ਰੋਜੈਕਟ ਆਪ ਜੀ ਨੇ ਗ੍ਰੀਨ ਬੈਲਟ ਤੇ ਵੇਖਿਆ ਹੀ ਹੈ, ਜੋ ਚਾਟੀਵਿੰਡ ਤੋਂ ਸੁਲਤਾਨਵਿੰਡ ਤੱਕ ਕੰਪਲੀਟ ਹੋ ਗਿਆ ਸੀ।
ਤਾਰਾਂ ਵਾਲੇ ਪੁਲ।
ਦਸ ਦਿਨ ਤੋਂ ਤਾਰਾਂ ਵਾਲੇ ਪੁਲ ਤੋਂ ਹੁਣ ਸੁਲਤਾਨਵਿੰਡ ਨੂੰ ਸ਼ੁਰੂ ਕੀਤਾ ਵਾ। ਉਹਦੀ ਬੀ ਸਾਈਡ ਤੇ ਮਹਾਂਪੁਰਸ਼ਾਂ ਵੱਲੋਂ ਇੱਕ ਸਾਈਕਲ ਟਰੈਕ ਤਿਆਰ ਕੀਤਾ ਜਾਣਾ। ਹੁਣ ਨਵਾਂ ਹੀ ਤੁਸੀਂ ਥੋੜ੍ਹੇ ਦਿਨ ਤੱਕ ਦੇਖੋਗੇ, ਮਹਾਂਪੁਰਸ਼ਾਂ ਨੇ ਇੱਕ ਛੋਟੇ ਰਿਕਸ਼ੇ ਤਿਆਰ ਕੀਤੇ ਆ, ਜਿਹਦੇ ਵਿੱਚ ਡਸਟਬਿਨ ਆ, ਕਹੀਆਂ ਵਾ, ਦਾਤਰੀਆਂ ਵਾ, ਇਕੱਲਾ ਬੰਦਾ ਉਹਨੂੰ ਮੇਨਟੇਨੈਂਸ ਕਰਦਾ। ਇੱਕ ਸਾਈਕਲ ਤਿਆਰ ਕੀਤਾ ਗਿਆ, ਉਹ ਵੀ ਉਹਨੂੰ ਇਕੱਲਾ ਹੀ ਤਿਆਰ ਕਰਦਾ ਵਾ। ਇੱਕ ਬੰਦੇ ਦੀ ਡਿਊਟੀ ਲਈ ਵਾ, ਤੂੰ ਪੰਜ ਸੌ ਬੂਟੇ ਦੀ ਸੇਵਾ ਕਰਨੀ ਆ, ਉਹ ਇਕੱਲਾ ਬੰਦਾ ਵੀਹਾਂ ਬੰਦਿਆਂ ਦੀ ਸੇਵਾ ਕਰਦਾ, ਇਕੱਲਾ ਬੰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਥੋੜ੍ਹੇ ਦਿਨਾਂ ਤੋਂ ਇੱਕ ਚੀਜ਼ ਵੇਖੋਗੇ, ਮਹਾਂਪੁਰਸ਼ਾਂ ਨੇ ਇੱਕ ਬੈਟਰੀ ਬੈਟਰੀ ਵਾਲਾ ਛੋਟਾ ਜਿਹਾ ਰਿਕਸ਼ਾ ਤਿਆਰ ਕੀਤਾ ਵਾ, ਜਿਹੜਾ ਛੋਟੇ ਬੂਟੇ ਜਿਹੜੇ ਲਾਉਂਦੇ ਆ ਉਹਨਾਂ ਨੂੰ ਪ੍ਰੈਸ਼ਰ ਨਾਲ ਧੋਏਗਾ, ਉਹਦੇ ਵਿੱਚ ਨਾ ਕੋਈ ਇਨਵਾਇਰਮੈਂਟ ਖਰਾਬ ਹੋਏਗੀ, ਨਾ ਕੋਈ ਪੋਲਿਊਸ਼ਨ ਖਰਾਬ ਹੋਏਗਾ।
ਪ੍ਰਸ਼ਾਸਨ ਦਾ ਕਿੰਨਾ ਸਾਥ ਮਿਲਦਾ?
ਵੇਖੋ ਜੀ, ਪ੍ਰਸ਼ਾਸਨ ਦਾ ਜਦੋਂ ਕੋਈ ਕਰੀਏ ਤੇ ਉਦੋਂ ਉਹ ਕਰਦੇ ਹੀ ਆ, ਦੇਰ ਕਰਦੇ ਆ, ਪਰ ਕਰਦੇ ਹੈਗੇ ਆ। ਤੇ ਪ੍ਰਸ਼ਾਸਨ ਸਾਰੀਆਂ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ, ਜਦੋਂ ਮਹਾਂਪੁਰਸ਼ ਕੋਈ ਕਰਦੇ ਆ ਉਹ ਕਰਦੇ। ਬਾਕੀ ਸਾਨੂੰ ਮਹਾਂਪੁਰਸ਼ਾਂ ਕੋਲ ਇੰਨੀ ਕੁ ਸਿਸਟਮ ਪਰਮਾਤਮਾ ਨੇ ਦਿੱਤਾ, ਇੰਨੀ ਕੁ ਉਹਨਾਂ ਨੂੰ ਗੁਰੂ ਸਾਹਿਬ ਨੇ ਸ਼ਕਤੀ ਦਿੱਤੀ ਹੋਈ ਆ, ਉਹ ਬਾਹਰ ਜਦੋਂ ਜਾਂਦੇ ਆ ਕੋਈ ਚੀਜ਼, ਉਹਨਾਂ ਨੂੰ ਮਾਣ ਇਹੀ ਹੁੰਦਾ ਕਿ ਮੈਂ ਅੰਮ੍ਰਿਤਸਰ ਵਿੱਚ ਆਉਣ ਜਾਣ ਵਾਲੇ ਸਿਸਟਮ ਨੂੰ ਬਹੁਤ ਨੀਟ ਐਂਡ ਕਲੀਨ ਕਰਦਾ।
ਆਉਣ ਵਾਲੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਨੇ?
ਵੇਖੋ, ਅਜੇ ਤੇ ਅਸੀਂ ਤੁਸੀਂ ਪਿੱਛੇ ਹੀ ਦੇਖਿਆ ਸਾਰੇ ਦਰਬਾਰ ਸਾਹਿਬ ਦੇ ਆਉਣ ਜਾਣ ਵਾਲੇ ਰਸਤਿਆਂ 'ਚ ਇਹ ਪੁਰਾਤਨ ਟਰੀ ਲਗਾਏ ਗਏ ਆ, ਤੇ ਉਹਨਾਂ ਦੀ ਫਿਲਹਾਲ ਅਸੀਂ ਦੇਖ ਰੇਖ ਕਰਨ ਦੇ ਸਾਰਿਆਂ ਦੀ। ਅਸੀਂ ਸਾਡਾ ਮਹਾਂਪੁਰਸ਼ਾਂ ਦਾ ਸੋਚ ਹੁੰਦੀ ਜੇ ਸੌ ਬੂਟਾ ਲਾਇਆ, ਸੌ ਦਾ ਸੌ ਪਰਸੈਂਟ ਹੀ ਇਹਦਾ ਰਿਜ਼ਲਟ ਹੋਣਾ ਚਾਹੀਦਾ, ਨਾ ਕਿ ਇਹ 'ਚ ਤੀਹ ਪਰਸੈਂਟ ਜਾਂ ਚਾਲੀ ਪਰਸੈਂਟ, ਸੌ ਦਾ ਸੌ ਚੱਲਣਾ ਚਾਹੀਦਾ।
ਅੱਜ ਜਿਹੜੀ ਮੀਟਿੰਗ ਹੋਈ ਸਪੀਕਰ ਸਾਹਿਬ ਨਾਲ, ਕੀ ਤੁਸੀਂ ਮੁੱਦੇ ਵਿੱਚ ਸ਼ੇਅਰ ਕੀਤੇ?
ਸਪੀਕਰ ਸਾਹਿਬ ਨੇ ਮੁੱਦੇ ਇਹ ਸ਼ੇਅਰ ਕੀਤੇ ਆ ਕਿ ਸਾਨੂੰ ਜੋ ਮਹਾਂਪੁਰਸ਼ ਸੇਵਾ ਕਰਨ ਦੇ ਆ, ਜੇ ਤੁਸੀਂ ਕੋਈ ਸਾਨੂੰ ਕੋਈ ਸੇਵਾ ਸ਼ਹਿਰ ਦੀ ਖੂਬਸੂਰਤੀ, ਸੱਚਖੰਡ ਹਰਿਮੰਦਰ ਸਾਹਿਬ ਦੀ ਖੂਬਸੂਰਤੀ ਵਾਸਤੇ ਟੂਰਿਸਟ ਨੂੰ ਇਸ ਚੀਜ਼ ਦਾ ਮੈਸੇਜ ਵਧੀਆ ਜਾਵੇ ਕਿ ਮੈਂ ਸੱਚਖੰਡ ਹਰਿਮੰਦਰ ਸਾਹਿਬ ਆਇਆ, ਨਾ ਕਿ ਉਹ ਜਦੋਂ ਹਰਿਮੰਦਰ ਸਾਹਿਬ ਅੰਦਰ ਆਉਂਦਾ ਵਾ ਉਹ ਕਹਿੰਦਾ ਵਾਹ ਵਾਹ, ਜਦੋਂ ਉਹ ਬਾਹਰ ਹੁੰਦਾ ਵਾ ਉਹਨੂੰ ਇੰਨੇ ਇੰਨੇ ਕੂੜੇ ਦੇ ਢੇਰ ਦਿਖਦੇ ਆ। ਵੀ ਇਹਨਾਂ ਕੂੜਿਆਂ ਦਾ ਢੇਰ ਜਿਹੜਾ ਮਸ਼ੀਨਾਂ ਲਾ ਕੇ ਇਹਨਾਂ ਦੀਆਂ ਵੱਖ-ਵੱਖ ਜ਼ੋਨਾਂ ਬਣਾਈਆਂ ਜਾਣ ਗੱਡੀਆਂ ਦੀਆਂ, ਕਿ ਇਹ ਜ਼ੋਨ 'ਤੇ ਤੇਰੀ ਡਿਊਟੀ ਹੈ, ਇਹ ਜ਼ੋਨ 'ਤੇ ਤੇਰੀ ਡਿਊਟੀ, ਨਾ ਕਿ ਇੱਕੋ ਹੀ ਬੰਨੇ ਸਾਰੇ ਸ਼ਹਿਰ ਨੂੰ ਅੰਮ੍ਰਿਤਸਰ ਬੰਦੇ ਨੂੰ ਇਹ ਸਾਰਾ ਕੰਮ ਕਰ ਦਿੱਤਾ ਜਾਵੇ। ਬਾਕੀ ਸਾਡੀ ਜੋ ਪ੍ਰਸ਼ਾਸਨ ਸੇਵਾ, ਸ਼੍ਰੋਮਣੀ ਕਮੇਟੀ ਪ੍ਰਧਾਨ ਜੀ ਜੋ ਸੇਵਾ ਲਾਉਣਗੇ, ਅਸੀਂ ਸੇਵਾ ਨੂੰ ਤਿਆਰ।
ਲੱਗਦਾ ਕਿ ਪ੍ਰਸ਼ਾਸਨ ਨੂੰ ਵੀ ਤੁਹਾਡਾ ਪੂਰਾ ਸਾਥ ਦੇਣਾ ਚਾਹੀਦਾ, ਦੇਰ ਨਹੀਂ ਕਰਨੀ ਚਾਹੀਦੀ ਕੰਮ ਦੇ ਵਿੱਚ ਕੋਈ।
ਨਹੀਂ, ਚਲੋ ਉਹਨਾਂ ਦੇ ਕੋਈ ਫਾਈਲਾਂ ਫੂਲਾਂ ਦੇ ਸਿਸਟਮ ਹੁੰਦੇ ਆ, ਚਾਰਜ ਹੁੰਦੇ ਆ, ਕੋਈ ਐਸਟੀਮੇਟ ਬਣਦੇ ਆ, ਉਹ ਦੋ ਚਾਰ ਛੇ ਛੇ ਮਹੀਨੇ ਲੱਗ ਜਾਂਦੇ ਆ। ਕਿਸੇ ਵੇਲੇ ਥੋੜ੍ਹੀ ਬਹੁਤੀ ਫੰਡਾਂ ਦੀ ਮੁਸ਼ਕਲ ਆ ਜਾਂਦੀ ਆ, ਪਰ ਦੇਰ ਸਵੇਰ ਹੋ ਜਾਂਦਾ ਵਾ, ਥੋੜ੍ਹਾ ਹੁੰਦਾ ਬਹੁਤਾ ਹੁੰਦਾ ਹੋ ਜਾਂਦਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।